ਹਿੰਦੂ ਸਮਾਜ ਦੇ ਗੌਰਵ ਦਾ ਪ੍ਰਤੀਕ ਸ਼੍ਰੀ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ, ਜਿਹਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਕ- ਨਗਰ ਨਿਗਮ ਲੁਧਿਆਣਾ ਦੁਆਰਾ ਅਵੈਧ ਨਿਰਮਾਣ ਤੋੜਨ ਦੀ ਆੜ ਦੇ ਵਿੱਚ ਮਾਂ ਦਾ ਮੰਦਿਰ ਤੋੜ ਦਿੱਤਾ ਗਿਆ ਸੀ। ਬੜੇ ਹੀ ਕੜੇ ਸੰਘਰਸ਼ ਦੇ ਦੁਆਰਾ ਹਿੰਦੂ ਸੰਯੁਕਤ ਮੋਰਚੇ ਨੇ ਮਿਲ ਕੇ ਨਗਰ ਨਿਗਮ ਤੋਂ, ਪੰਜਾਬ ਸਰਕਾਰ ਤੋਂ ਇਹ ਜਗ੍ਹਾ ਪ੍ਰਾਪਤ ਕੀ- ਕਰਕੇ ਪ੍ਰਭੂ ਦਾ ਘਰ ਬਣਾਇਆ, ਪ੍ਰਭੂ ਦੇ ਘਰ ਦਾ ਨਿਰਮਾਣ ਕੀਤਾ।
ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਤੇ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ ਔਰ ਪੂਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹੈ। ਸਨਾਤਨ ਦੇ ਜਿਹੜੇ ਕੰਮ ਹੈ, ਹੁੰਦੇ ਰਹਿਣੇ ਚਾਹੀਦੇ ਹੈ ਔਰ ਸਨਾਤਨ ਦਾ ਪ੍ਰਚਾਰ ਪ੍ਰਸਾਰ ਤਾਂ ਹੀ ਹੋਏਗਾ। ਸਾਡੀ ਸਮਾਜ ਅ, ਪੱਛਮ ਸੱਭਿਅਤਾ ਵੱਲ ਨੂੰ ਜ਼ਿਆਦਾ ਮੁੜ ਰਿਹਾ ਸਾਡੇ ਨੌਜਵਾਨ, ਪਰ ਜੇ ਇਸ ਤਰ੍ਹਾਂ ਸਾਰੇ ਇਲਾਕੇ ਸਾਰੀ ਟੀਮ ਅ, ਇਸ ਤਰ੍ਹਾਂ ਦੇ ਕਾਰਜ ਕਰੂਗੀ ਤਾਂ ਸਾਡਾ ਸਨਾਤਨ ਧਰਮ ਬਚਿਆ ਰਹੇ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਹਿੰਦੂ ਸਮਾਜ ਦੇ ਗੌਰਵ ਦਾ ਪ੍ਰਤੀਕ ਸ਼੍ਰੀ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ, ਜਿਹਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਕ- ਨਗਰ ਨਿਗਮ ਲੁਧਿਆਣਾ ਦੁਆਰਾ ਅਵੈਧ ਨਿਰਮਾਣ ਤੋੜਨ ਦੀ ਆੜ ਦੇ ਵਿੱਚ ਮਾਂ ਦਾ ਮੰਦਿਰ ਤੋੜ ਦਿੱਤਾ ਗਿਆ ਸੀ। ਬੜੇ ਹੀ ਕੜੇ ਸੰਘਰਸ਼ ਦੇ ਦੁਆਰਾ ਹਿੰਦੂ ਸੰਯੁਕਤ ਮੋਰਚੇ ਨੇ ਮਿਲ ਕੇ ਨਗਰ ਨਿਗਮ ਤੋਂ, ਪੰਜਾਬ ਸਰਕਾਰ ਤੋਂ ਇਹ ਜਗ੍ਹਾ ਪ੍ਰਾਪਤ ਕੀ- ਕਰਕੇ ਪ੍ਰਭੂ ਦਾ ਘਰ ਬਣਾਇਆ, ਪ੍ਰਭੂ ਦੇ ਘਰ ਦਾ ਨਿਰਮਾਣ ਕੀਤਾ। ਜਿੱਥੇ ਮਹਾਦੇਵ ਆਪਣੇ ਪਰਿਵਾਰ ਸਮੇਤ ਵਿਰਾਜਮਾਨ, ਉੱਥੇ ਗੁਰੂ ਗੋਰਖਨਾਥ ਜੀ ਨੌ ਨਾਥਾਂ ਨਾਲ ਵਿਰਾਜਮਾਨ ਨੇ। ਗਣਪਤੀ ਮਹਾਰਾਜ, ਕਿਸ਼ਨ ਜੀ, ਮੁਰਲੀ ਵਾਲੇ ਕਿਸ਼ਨ ਜੀ, ਰਾਧਾ ਜੀ, ਪੰਚਮੁਖੀ ਹਨੂਮਾਨ ਜੀ, ਬਾਲਾ ਜੀ ਹਨੂਮਾਨ ਹਨੂਮਾਨ ਜੀ, ਭੈਰੋ ਬਾਬਾ, ਮਾਂ ਪੀਤਾੰਬਰਾ ਦੇਵੀ ਦੁਸ਼ਟਾਂ ਦਾ ਨਾਸ਼ ਕਰਨ ਵਾਲੀ, ਮਾਂ ਚਿੰਤਪੁਰਨੀ ਮੇਰੀ ਕੁਲ ਦੇਵੀ ਚਿੰਤਾ ਦੂਰ ਕਰਨ ਵਾਲੀ, ਮਾਂ ਭੱਦਰ ਕਾਲੀ ਦੁਸ਼ਟਾਂ ਨੂੰ ਖਤਮ ਕਰ ਖਾਤਮਾ ਕਰਨ ਵਾਲੀ, ਗੁੱਗਾ ਜਾਰ ਵੀਰ ਨਾਗਾ ਦਾ ਪਹਿਰਾ ਮੰਦਰ ਦੇ ਵਿੱਚ ਵਿਰਾਜਮਾਨ ਨਾਰ ਸਿੰਘ ਬਾਬਾ ਜੀ, ਸਬਲ ਸਿੰਘ ਬਾਬਾ ਜੀ ਮਹਾਰਾਜ ਦਾ ਪਹਿਰਾ ਇੱਥੇ ਜਿੱਥੇ ਵਿਰਾਜਮਾਨ ਸੀ, ਉੱਥੇ ਹੀ ਇਸ ਪਰਿਵਾਰ ਦੇ ਵਿੱਚ ਅੱਜ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ ਦੇ ਪਰਿਵਾਰ ਦੇ ਵਿੱਚ ਸ਼ਨੀਦੇਵ ਮਹਾਰਾਜ ਦਾ ਵੀ ਅੱਜ ਆਗਮਨ ਹੋਇਆ। ਉਹਨਾਂ ਨੇ ਵੀ ਅੱਜ ਮੰਦਿਰ ਦੇ ਵਿੱਚ ਆਪਣਾ ਘਰ ਬਣਾਇਆ, ਆਪਣਾ ਸਥਾਨ ਗ੍ਰਹਿਣ ਕੀਤਾ ਅਤੇ ਸਾਰੇ ਹੀ ਇਲਾਕਾ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਵਧਾਈ ਦੇਣਾ ਚਾਹਾਂਗਾ ਵੀ ਆਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਤੇ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ ਔਰ ਪੂਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹੈ, ਕਿਉਂਕਿ ਜਿਹੜੇ ਸਨਾਤਨ ਦੇ ਜਿਹੜੇ ਕੰਮ ਹੈ, ਹੁੰਦੇ ਰਹਿਣੇ ਚਾਹੀਦੇ ਹੈ ਔਰ ਸਨਾਤਨ ਦਾ ਪ੍ਰਚਾਰ ਪ੍ਰਸਾਰ ਤਾਂ ਹੀ ਹੋਏਗਾ। ਸਾਡੀ ਸਮਾਜ ਅ, ਪੱਛਮ ਸੱਭਿਅਤਾ ਵੱਲ ਨੂੰ ਜ਼ਿਆਦਾ ਮੁੜ ਰਿਹਾ ਸਾਡੇ ਨੌਜਵਾਨ, ਪਰ ਜੇ ਇਸ ਤਰ੍ਹਾਂ ਸਾਰੇ ਇਲਾਕੇ ਸਾਰੀ ਟੀਮ ਅ, ਇਸ ਤਰ੍ਹਾਂ ਦੇ ਕਾਰਜ ਕਰੂਗੀ ਤਾਂ ਸਾਡਾ ਸਨਾਤਨ ਧਰਮ ਬਚਿਆ ਰਹੇ। ਬਹੁਤ ਬਹੁਤ ਮੁਬਾਰਕ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਹਿੰਦੂ ਸਮਾਜ ਦੇ ਗੌਰਵ ਦਾ ਪ੍ਰਤੀਕ ਸ਼੍ਰੀ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ, ਜਿਹਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਕ- ਨਗਰ ਨਿਗਮ ਲੁਧਿਆਣਾ ਦੁਆਰਾ ਅਵੈਧ ਨਿਰਮਾਣ ਤੋੜਨ ਦੀ ਆੜ ਦੇ ਵਿੱਚ ਮਾਂ ਦਾ ਮੰਦਿਰ ਤੋੜ ਦਿੱਤਾ ਗਿਆ ਸੀ। ਬੜੇ ਹੀ ਕੜੇ ਸੰਘਰਸ਼ ਦੇ ਦੁਆਰਾ ਹਿੰਦੂ ਸੰਯੁਕਤ ਮੋਰਚੇ ਨੇ ਮਿਲ ਕੇ ਨਗਰ ਨਿਗਮ ਤੋਂ, ਪੰਜਾਬ ਸਰਕਾਰ ਤੋਂ ਇਹ ਜਗ੍ਹਾ ਪ੍ਰਾਪਤ ਕੀ- ਕਰਕੇ ਪ੍ਰਭੂ ਦਾ ਘਰ ਬਣਾਇਆ, ਪ੍ਰਭੂ ਦੇ ਘਰ ਦਾ ਨਿਰਮਾਣ ਕੀਤਾ। ਜਿੱਥੇ ਮਹਾਦੇਵ ਆਪਣੇ ਪਰਿਵਾਰ ਸਮੇਤ ਵਿਰਾਜਮਾਨ, ਉੱਥੇ ਗੁਰੂ ਗੋਰਖਨਾਥ ਜੀ ਨੌ ਨਾਥਾਂ ਨਾਲ ਵਿਰਾਜਮਾਨ ਨੇ। ਗਣਪਤੀ ਮਹਾਰਾਜ, ਕਿਸ਼ਨ ਜੀ, ਮੁਰਲੀ ਵਾਲੇ ਕਿਸ਼ਨ ਜੀ, ਰਾਧਾ ਜੀ, ਪੰਚਮੁਖੀ ਹਨੂਮਾਨ ਜੀ, ਬਾਲਾ ਜੀ ਹਨੂਮਾਨ ਹਨੂਮਾਨ ਜੀ, ਭੈਰੋ ਬਾਬਾ, ਮਾਂ ਪੀਤਾੰਬਰਾ ਦੇਵੀ ਦੁਸ਼ਟਾਂ ਦਾ ਨਾਸ਼ ਕਰਨ ਵਾਲੀ ਮਾਂ ਚਿੰਤਪੁਰਨੀ, ਮੇਰੀ ਕੁਲ ਦੇ ਵਿੱਚ ਚਿੰਤਾ ਦੂਰ ਕਰਨ ਵਾਲੀ ਮਾਂ ਭੱਦਰ ਕਾਲੀ, ਦੁਸ਼ਟਾਂ ਦਾ ਖਤਮ ਕਰ ਖਾਤਮਾ ਕਰਨ ਵਾਲੀ ਗੁੱਗਾ ਜਾਰ ਵੀਰ ਨਾਗਾ ਦਾ ਪਹਿਰਾ ਮੰਦਰ ਦੇ ਵਿੱਚ ਵਿਰਾਜਮਾਨ ਨਾਰ ਸਿੰਘ ਬਾਬਾ ਜੀ, ਸਬਲ ਸਿੰਘ ਬਾਬਾ ਜੀ ਮਹਾਰਾਜ ਦਾ ਪਹਿਰਾ ਇੱਥੇ ਜਿੱਥੇ ਵਿਰਾਜਮਾਨ ਸੀ, ਉੱਥੇ ਹੀ ਇਸ ਪਰਿਵਾਰ ਦੇ ਵਿੱਚ ਅੱਜ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ ਦੇ ਪਰਿਵਾਰ ਦੇ ਵਿੱਚ ਸ਼ਨੀਦੇਵ ਮਹਾਰਾਜ ਦਾ ਵੀ ਅੱਜ ਆਗਮਨ ਹੋਇਆ। ਉਹਨਾਂ ਨੇ ਵੀ ਅੱਜ ਮੰਦਿਰ ਦੇ ਵਿੱਚ ਆਪਣਾ ਘਰ ਬਣਾਇਆ, ਆਪਣਾ ਸਥਾਨ ਗ੍ਰਹਿਣ ਕੀਤਾ ਅਤੇ ਸਾਰੇ ਹੀ ਇਲਾਕਾ ਵਾਸੀਆਂ ਨੂੰ, ਨਗਰ ਵਾਸੀਆਂ ਨੂੰ ਵਧਾਈ ਦੇਣਾ ਚਾਹਾਂਗਾ ਵੀ ਆਓ, ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਅੱਜ ਦੇ ਇਸ ਪਾਵਨ ਤੇ ਪਵਿੱਤਰ ਮੌਕੇ ਤੇ ਦਕਸ਼ਨੇਸ਼ਵਰੀ ਮਹਾਦੇਵ ਮੰਦਿਰ ਔਰ ਪੂਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕ ਹੈ, ਕਿਉਂਕਿ ਜਿਹੜੇ ਸਨਾਤਨ ਦੇ ਜਿਹੜੇ ਕੰਮ ਹੈ ਹੁੰਦੇ ਰਹਿਣੇ ਚਾਹੀਦੇ ਹੈ ਔਰ ਸਨਾਤਨ ਦਾ ਪ੍ਰਚਾਰ ਪ੍ਰਸਾਰ ਤਾਂ ਹੀ ਹੋਏਗਾ। ਸਾਡੀ ਸਮਾਜ ਪੱਛਮ ਸੱਭਿਅਤਾ ਵੱਲ ਨੂੰ ਜ਼ਿਆਦਾ ਮੁੜ ਰਿਹਾ ਸਾਡੇ ਨੌਜਵਾਨ, ਪਰ ਜੇ ਇਸ ਤਰ੍ਹਾਂ ਸਾਰੇ ਇਲਾਕੇ ਸਾਰੀ ਟੀਮ ਇਸ ਤਰ੍ਹਾਂ ਦੇ ਕਾਰਜ ਕਰੂਗੀ ਤਾਂ ਸਾਡਾ ਸਨਾਤਨ ਧਰਮ ਬਚਿਆ ਰਹੇ। ਬਹੁਤ ਬਹੁਤ ਮੁਬਾਰਕ।